ਦੋਸਤੋ, ਇਨਸਾਨ ਦੀ ਲਾਈਫ ਵਿੱਚ ਦੋ ਘਟਨਾਵਾਂ ਅਜਿਹੀਆਂ ਜਿਹੜੀਆਂ ਸਾਰਿਆਂ ਨਾਲ ਲਗਭਗ ਵਾਪਰਦੀਆਂ ਨੇ। ਪਹਿਲੀ ਹੈ ਕਿ ਜੇ ਜਾਂ ਤੇ ਸਿਚੁਏਸ਼ਨ ਜਾਂ ਜੋ ਵੀ ਤੁਸੀਂ ਗੋਲ ਸੈੱਟ ਕੀਤਾ, ਉਹਦੇ ਵਿੱਚ ਤੁਸੀਂ ਜਿੱਤ ਜਾਂਦੇ ਜੇ ਜਾਂ ਤਾਂ ਹਾਰ ਜਾਂਦੇ ਜੇ। ਇਹ ਦੋਨਾਂ ਚੀਜ਼ਾਂ ਦਾ ਜਿਹੜਾ ਕੰਬੀਨੇਸ਼ਨ, ਉਹ ਪੂਰੀ ਲਾਈਫ ਹੀ ਸਾਡੀ ਚੱਲਦਾ ਰਹਿੰਦਾ ਵਾ। ਸੋ ਇੱਕ ਇਨਸਾਨ ਹੈ ਜਿਹੜਾ ਉਹ ਸਿਚੁਏਸ਼ਨ ਨੂੰ ਜਿੱਤ ਗਿਆ ਜਾਂ ਆਪਣੇ ਟਾਰਗੇਟ ਨੂੰ ਅਚੀਵ ਕਰ ਲਿਆ। ਹੁਣ ਇਹਦੇ ਵਿੱਚ ਬਹੁਤ ਸੌਖੀ ਜਿਹੀ ਉਦਾਹਰਨ ਆ, ਮੰਨ ਲਓ ਇੱਕ ਇਨਸਾਨ ਨੇ ਆਪਣੇ ਟਾਰਗੇਟ ਤੱਕ ਪਹੁੰਚਣਾ, ਉਹਦਾ ਟਾਰਗੇਟ ਇਹ ਹੈ ਕਿ ਉਹਨੇ ਕਿਸੇ ਲੋਕੇਸ਼ਨ 'ਤੇ ਜਾਣਾ ਆ। ਹੁਣ ਉਹਨੂੰ ਲੋਕੇਸ਼ਨ ਦੱਸਣ ਵਾਸਤੇ ਉਹਦੀ ਲਾਈਫ ਵਿੱਚ ਬਹੁਤ ਸਾਰੇ ਅਜਿਹੇ ਇਨਸਾਨ ਵੀ ਹੋਣਗੇ ਜਿਹੜੇ ਉਹਨੂੰ ਸਹੀ ਗਾਈਡ ਕਰਨਗੇ। ਜੇ ਉਹਨੂੰ ਸਹੀ ਤਰੀਕੇ ਨਾਲ ਗਾਈਡੈਂਸ ਮਿਲੇਗੀ ਤਾਂ ਉਹ ਆਪਣੇ ਜਿਹੜੇ ਟਾਰਗੇਟ ਨੂੰ ਛੇਤੀ ਤੋਂ ਛੇਤੀ ਅਚੀਵ ਕਰ ਸਕਦਾ, ਉਹਨੂੰ ਸਹੀ ਡਾਇਰੈਕਸ਼ਨ 'ਤੇ ਪਾ ਸਕਦੇ ਨੇ ਉਹ। ਪਰ ਦੂਸਰੇ ਪਾਸੇ ਕਈ ਇਨਸਾਨ ਅਜਿਹੇ ਹੁੰਦੇ ਤੁਹਾਡੀ ਲਾਈਫ ਵਿੱਚ ਜਿਹੜੇ ਤੁਹਾਨੂੰ ਡੀਮੋਰਲਾਈਜ਼ ਕਰਦੇ ਨੇ, ਉਹ ਤੁਹਾਨੂੰ ਅੱਗੇ ਵਧਣ ਤੋਂ ਰੋਕਦੇ ਨੇ, ਕਿਉਂਕਿ ਉਹਨਾਂ ਨੇ ਖੁਦ ਉਹ ਚੀਜ਼ ਦਾ ਐਕਸਪੀਰੀਅੰਸ ਨਹੀਂ ਲਿਆ ਹੁੰਦਾ, ਤਾਂ ਤੁਹਾਨੂੰ ਵੀ ਉਹ ਕਹਿਣਗੇ ਕਿ ਇਹ ਚੀਜ਼ ਤੇਰੇ ਵਾਸਤੇ ਨਹੀਂ ਆ। ਸੋ ਇਹ ਇਹ ਚੀਜ਼ਾਂ ਜਿਹੜੀਆਂ ਦੋਨੋਂ ਤਰ੍ਹਾਂ ਦੀਆਂ ਬਹੁਤ ਜ਼ਿਆਦਾ ਮੈਟਰ ਕਰਦੀਆਂ ਤੁਹਾਡੀ ਲਾਈਫ ਵਿੱਚ ਕਿ ਕਿਸ ਤਰ੍ਹਾਂ ਦੇ ਇਨਸਾਨ ਤੁਹਾਡੀ ਲਾਈਫ ਵਿੱਚ ਆ ਰਹੇ ਨੇ, ਤਾਂ ਤੁਸੀਂ ਉਹਨਾਂ ਨੂੰ ਕਿਸ ਤਰੀਕੇ ਨਾਲ ਲੈ ਰਹੇ ਜੇ। ਹੁਣ ਇੱਕ ਇਨਸਾਨ ਤੁਹਾਡੀ ਲਾਈਫ ਵਿੱਚ ਆ ਰਿਹਾ, ਤੁਹਾਨੂੰ ਬਹੁਤ ਜ਼ਿਆਦਾ ਮੋਟੀਵੇਟ ਕਰ ਰਿਹਾ, ਪਰ ਤੁਸੀਂ ਆਪਣੇ ਹੀ ਤਰੀਕੇ ਨਾਲ ਚੱਲਦੇ ਜੇ। ਹੋ ਸਕਦਾ ਤੁਸੀਂ ਉਹਦੇ ਵਿੱਚ ਫੇਲ ਹੋ ਜਾਓ ਜਾਂ ਪਾਸ ਹੋ ਜਾਓ। ਇਹ ਤੁਹਾਡੇ 'ਤੇ ਡਿਪੈਂਡ ਆ ਕਿ ਤੁਸੀਂ ਉਸ ਇਨਸਾਨ ਨੂੰ ਕਿਸ ਤਰੀਕੇ ਨਾਲ ਲੈਂਦੇ ਜੇ। ਜੇ ਤਾਂ ਉਹ ਇਨਸਾਨ ਤੁਹਾਨੂੰ ਸਹੀ ਗਾਈਡੈਂਸ ਦੇ ਰਿਹਾ, ਤੁਸੀਂ ਉਹਦੇ 'ਤੇ ਅੱਖਾਂ ਮੀਟ ਕੇ ਵਿਸ਼ਵਾਸ ਕਰਦੇ ਜੇ, ਤਾਂ ਉਸ ਰਸਤੇ 'ਤੇ ਚੱਲਦੇ ਜੇ, ਤਾਂ ਹੋ ਸਕਦਾ ਆ ਹੋ ਸਕਦਾ ਕਿ ਬਹੁਤ ਜ਼ਿਆਦਾ ਚਾਂਸ ਬਣ ਜਾਂਦੇ ਨੇ ਕਿ ਤੁਸੀਂ ਆਪਣੇ ਟਾਰਗੇਟ ਤੱਕ ਪਹੁੰਚ ਜਾਓਗੇ। ਪਰ ਦੂਸਰੇ ਪਾਸੇ ਉਹ ਵੀ ਇਨਸਾਨ ਪੂਰੀ ਮਿਹਨਤ ਕਰ ਰਿਹਾ, ਪੂਰੀ ਮਿਹਨਤ ਮੁਸ਼ੱਕਤ ਕਰਕੇ ਆਪਣੇ ਰਸਤੇ 'ਤੇ ਚੱਲਣ ਦੀ ਕੋਸ਼ਿਸ਼ ਕਰ ਰਿਹਾ, ਪਰ ਬਹੁਤ ਸਾਰੇ ਸੁਸਾਇਟੀ ਜਿਹੜਾ ਪ੍ਰੈਸ਼ਰ ਆ ਉਹ ਤੁਹਾਡੇ 'ਤੇ ਇਹ ਬਣ ਜਾਂਦਾ ਆ ਕਿ ਇਸ ਰਸਤੇ 'ਤੇ ਫਲਾਣਾ ਵੀ ਗਿਆ ਸੀ, ਉਹ ਵੀ ਨਹੀਂ ਪਹੁੰਚਿਆ, ਇਸ ਰਸਤੇ 'ਤੇ ਸਾਡਾ ਫਲਾਣਾ ਰਿਸ਼ਤੇਦਾਰ ਵੀ ਗਿਆ ਸੀ, ਉਹ ਵੀ ਨਹੀਂ ਪਹੁੰਚਿਆ, ਇਹ ਤੇਰੇ ਕੋਲੋਂ ਵੀ ਨਹੀਂ ਹੋਣਾ। ਸੋ ਜਿਹੜਾ ਸੁਸਾਇਟੀ ਦਾ ਪ੍ਰੈਸ਼ਰ ਆ ਉਹ ਬਹੁਤ ਜ਼ਿਆਦਾ ਮੈਟਰ ਕਰਦਾ ਹੈ। ਤੁਸੀਂ ਕਿਸੇ ਦੀ ਗੱਲ ਨੂੰ ਕਿੰਨੀ ਗੰਭੀਰਤਾ ਨਾਲ ਲੈਂਦੇ ਜੇ, ਇਹ ਤੁਹਾਡੇ 'ਤੇ ਬਹੁਤ ਜ਼ਿਆਦਾ ਡਿਪੈਂਡ ਆ। ਸੋ ਇਸ ਕਰਕੇ ਕੋਈ ਵੀ ਤੁਹਾਨੂੰ ਜਦੋਂ ਚੀਜ਼ ਦੇ ਬਾਰੇ ਜਾਣਕਾਰੀ ਦਿੰਦਾ ਆ ਤਾਂ ਤੁਹਾਡਾ ਉੱਥੇ ਫਰਜ਼ ਬਣਦਾ ਕਿ ਉਸ ਚੀਜ਼ ਦੀ ਖੁਦ ਜਾਂਚ ਪੜਤਾਲ ਕੀਤੀ ਜਾਵੇ ਕਿ ਇਹ ਤੁਹਾਡੇ ਵਾਸਤੇ ਸਹੀ ਹੈ, ਜੋ ਤੁਹਾਨੂੰ ਇਹ ਰਸਤਾ ਦਿਖਾ ਰਹੇ ਹੈ, ਕਿ ਇੱਥੇ ਜਾਣਾ ਸਹੀ ਹੈ ਤੁਹਾਡੇ ਵਾਸਤੇ। ਸੋ ਇਹ ਬਹੁਤ ਸਾਰੀਆਂ ਚੀਜ਼ਾਂ ਤੁਹਾਡੇ ਲਈ ਤੁਹਾਡੇ ਟਾਰਗੇਟ ਨੂੰ ਅਚੀਵ ਕਰਨ ਲਈ ਬਹੁਤ ਜ਼ਿਆਦਾ ਮੈਟਰ ਕਰਦੀਆਂ ਨੇ। ਸੋ ਜਦੋਂ ਵੀ ਤੁਸੀਂ ਕਿਸੇ ਦੀ ਗਾਈਡੈਂਸ ਲਓ ਤਾਂ ਖੁਦ ਉਹਨੂੰ ਇੱਕ ਵਾਰੀ ਜ਼ਰੂਰ ਚੈੱਕ ਕਰੋ ਕਿ ਇਹ ਚੀਜ਼ ਜੋ ਦੱਸ ਰਹੇ ਨੇ ਸਹੀ ਆ। ਅੱਜ ਕੱਲ੍ਹ ਇੰਟਰਨੈਟ ਦਾ ਮਾਧਿਅਮ ਤੁਹਾਡੇ ਕੋਲ ਆ, ਜਦੋਂ ਮਰਜ਼ੀ ਤੁਸੀਂ ਉਸ ਨੂੰ ਚੈੱਕ ਕਰ ਸਕਦੇ ਜੇ ਕਿ ਇਹਦੇ ਵਿੱਚ ਜਿਹੜੀ ਹਿਸਟਰੀ ਇਹਦੀ ਕੀ ਆ, ਇਹਦੇ ਵਿੱਚ ਕੀ ਕੀ ਕੰਪਲੀਕੇਸ਼ਨ ਤੁਹਾਨੂੰ ਅੱਗੇ ਜਾ ਕੇ ਆ ਸਕਦੀ ਹੈ, ਤਾਂ ਕਿ ਤੁਸੀਂ ਉਸ ਨੂੰ ਆਪਣੇ ਅਕੋਰਡਿੰਗ ਜਿਹੜਾ ਉਹ ਢਾਲ ਸਕੋ। ਸੋ ਸੁਸਾਇਟੀ ਪ੍ਰੈਸ਼ਰ ਚੰਗਾ ਵੀ ਆ ਅਤੇ ਮਾੜਾ ਵੀ ਆ। ਸੋ ਕੋਸ਼ਿਸ਼ ਕਰਾਂਗਾ ਮੈਂ ਇਹਦੇ 'ਤੇ ਇੱਕ ਅਲੱਗ ਵੀਡੀਓ ਬਣਾਵਾਂ ਕਿ ਸੁਸਾਇਟੀ ਦਾ ਪ੍ਰੈਸ਼ਰ ਸਾਡੇ ਲਈ ਕਿਵੇਂ ਚੰਗਾ ਆ ਅਤੇ ਕਿਵੇਂ ਮਾੜਾ ਆ। ਪਰ ਫਿਲਹਾਲ ਤੁਸੀਂ ਇਹ ਜ਼ਰੂਰ ਤੈਅ ਕਰ ਲਓ ਕਿ ਜੋ ਵੀ ਤੁਹਾਨੂੰ ਅੱਜ ਗਾਈਡ ਕਰ ਰਿਹਾ, ਕੀ ਉਹ ਸਹੀ ਗਾਈਡ ਕਰ ਰਿਹਾ। ਜਿਸ ਪਾਸੇ ਵੀ ਤੁਸੀਂ ਜਾਣ ਦੀ ਕੋਸ਼ਿਸ਼ ਕਰ ਰਹੇ ਹੋ ਤਾਂ ਉਸ ਫੀਲਡ ਦੇ ਬਾਰੇ ਪੂਰੀ ਜਾਣਕਾਰੀ ਲੈ ਕੇ ਫੇਰ ਹੀ ਜਾਓ, ਨਾ ਕਿ ਕਿਸੇ ਦੀਆਂ ਗੱਲਾਂ ਵਿੱਚ ਆ ਕੇ ਤੁਸੀਂ ਆਪਣਾ ਟਾਰਗੇਟ ਡਿਸਾਈਡ ਕਰ ਲਓ। ਸੋ ਅੱਜ ਦੇ ਲਈ ਬਸ ਇੰਨਾ ਹੀ। ਵੀਡੀਓ ਪਸੰਦ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।